ਮੈਂ ਫੜਨਾ ਗਿਆ ਭਾਈ, ਮੈਂ ਨਹੀਂ ਬਾਬਾ ਜੀ।
ਬਾਬਾ ਜੀ, ਕਿਉਂ ਲੜਦੇ?
ਓਏ ਕੀ ਗੱਲ ਹੈ
ਉਹ ਬਾਬਾ ਜੀ,
ਇੱਥੇ ਹੀ ਗੱਲ ਯਾਰ, ਬੈਠ ਕੇ ਗੱਲ ਕਰੋ ਯਾਰ।
ਉਹ ਡਾਕਟਰ ਦੀ ਦੁਕਾਨ ਹੈ।
ਯਾਰ ਤੁਸੀਂ ਮੈਨੂੰ ਗੱਲ- ਆਪਣਾ ਕੰਮ ਹੈ ਠੇਕੇ ਬੰਦ ਤੁਸੀਂ ਪਹਿਲਾਂ ਮੈਨੂੰ ਗੱਲ ਦੇ, ਸਾਡੇ ਕੰਮ ਆ।
ਮੈਂ ਗੱਲ ਕਰਨੀ ਜੋ ਕਹੇ। ਨਹੀਂ,
ਅਸੀਂ ਠੇਕੇ ਬਾਬਾ ਜੀ, ਮੈਨੂੰ ਗੱਲ ਦਾ ਜਵਾਬ ਦਿਓ, ਠੇਕੇ ਬੰਦ ਕਰਾਉਣਾ ਤੁਹਾਡਾ ਕੰਮ ਆ।
ਮੇਰੀ ਗੱਲ ਸੁਣੋ। ਅਸੀਂ ਇੱਥੇ ਕੋਈ ਮੇਰੀ ਗੱਲ ਸੁਣੋ, ਤੁਸੀਂ ਜਾਣਦੇ ਨਾ ਮੈਨੂੰ, ਜਾਣਦੇ ਮੈਨੂੰ, ਪਛਾਣਦੇ ਮੈਨੂੰ?
ਗੱਲ ਦਾ ਜਵਾਬ ਦਿਓ। ਯਾਰ ਕਿਹੜਾ
ਉੱਥੇ ਪਹੁੰਚੇ ਨੇ, ਗੱਲ ਹੀ ਨਹੀਂ ਹੈਗੀ ਉਹ।
ਸਾਡੀ ਬਦਨਾਮੀ ਕਰਾ ਦਿੱਤੀ ਕੌਮ ਦੀ ਤੁਸੀਂ ਲੋਕਾਂ ਨੇ।
ਇੱਕ ਮਿੰਟ ਸਿੰਘ, ਇੱਕ ਮਿੰਟ ਸਿੰਘ, ਵਾਪਸੀ ਕਰਾ ਦੇ ਉਹਨਾਂ ਦਾ। ਅੱਜ ਤੈਨੂੰ ਮਾਮਾ ਸੁਸਾਇਟੀ ਦਾ ਨਾਮ ਚੇਤੇ ਆ ਗਿਆ।
ਬਾਬਾ ਜੀ, ਮੈਨੂੰ ਤੁਸੀਂ ਪਹਿਲਾਂ ਕਹੇ ਸਾਡੇ ਕੰਮ ਹੈ ਠੇਕੇ ਬੰਦ ਕਰਾਉਣਾ, ਨਿਹੰਗ ਸਿੰਘਾਂ ਦਾ ਕੰਮ ਆ। ਨਿਹੰਗ ਸਿੰਘ ਠੇਕੇ ਬੰਦ ਕਰਾਓਗੇ? ਸਾਨੂੰ ਮਹਾਰਾਜ ਨੇ ਬਾਣੀ ਪੜਨ ਨੂੰ ਕਿਹਾ ਕਿ ਲੋਕਾਂ ਨੇ ਠੇਕੇ ਬੰਦ ਕਰਾਉਣ ਨੂੰ ਕਿਹਾ?
ਥੱਲੇ ਆ ਜਾ, ਬਾਕੀ ਵੀ ਖੜੇ ਬੈਠਾ।
ਨਹੀਂ ਬਾਬਾ ਜੀ, ਗਲਤ ਕੰਮ ਹੈ, ਬਦਨਾਮੀ ਹੋਣੀ ਕੌਮ ਦੀ ਪੂਰੀ।
ਨਹੀਂ ਨਹੀਂ, ਮਤਲਬ ਸਿੰਘਾਂ ਦਾ ਕੰਮ ਠੇਕੇ ਖਿਲਾਉਣਾ?
ਉਹ ਬਾਬਾ ਜੀ, ਅਸੀਂ ਖਿਲਾਉਣੇ ਆ।
ਦੇਖੋ, ਮੇਰੀ ਗੱਲ ਸੁਣੋ।
ਤੁਸੀਂ ਲੀਗਲ ਨੋਟਿਸ ਭੇਜੋ ਵੀ ਭਾਈ ਬੰਦ ਕਰੋ, ਗੱਲ ਖਤਮ ਹੋ ਗਈ। ਮੈਂ ਤੈਨੂੰ ਕਿਹਾ ਠੇਕਾ ਕਰਾਓ, ਤੁਸੀਂ ਲੀਗਲ ਨੋਟਿਸ ਭੇਜੋ, ਠੇਕਾ ਬੰਦ ਕਰ ਦੋ, ਗੱਲ ਕਰ। ਯਾਰ ਸਾਡਾ ਕੀ ਕੰਮ ਹੈ ਜਾ ਕੇ ਠੇਕੇ ਬੰਦ ਕਰਾਉਣਾ?
ਦੇਖੋ, ਮੇਰੀ ਗੱਲ ਸੁਣੋ, ਪ੍ਰੇਮ ਪਿਆਰ ਦੇ ਨਾਲ ਉਹਨਾਂ ਨੇ ਵੀ ਇਹ ਗੱਲ ਆਖੀ, ਪ੍ਰੇਮ ਪਿਆਰ ਦੇ ਨਾਲ ਗੱਲ ਕਰੋ, ਪ੍ਰਸ਼ਾਸਨ ਨੇ ਕਰਨਾ ਕੰਮ,
ਪ੍ਰੇਮ ਪ੍ਰੇਮ ਜਿੰਨਾ ਕਿ ਸਾਨੂੰ ਪ੍ਰੇਮ ਹੈਗਾ ਨਾ,
ਉਹ ਬਾਬਾ ਜੀ,
ਸਮਝਿਆ?
ਪ੍ਰਸ਼ਾਸਨ ਤੋਂ ਬਾਹਰ ਹੈ ਹੀ ਨਹੀਂ ਅਸੀਂ।
ਪ੍ਰਸ਼ਾਸਨ ਦੀ ਡਿਊਟੀ ਹੈ ਇਹ।
ਤੁਸੀਂ ਪਹਿਲੇ ਮੈਨੂੰ ਗੱਲ
ਦੇਖੋ ਪ੍ਰਸ਼ਾਸਨ, ਇੱਕ ਮੇਰੀ ਗੱਲ ਸੁਣੋ, ਪ੍ਰਸ਼ਾਸਨ ਦੀ ਡਿਊਟੀ ਹੈ, ਡੀਸੀ ਕਰੇ, ਕਮਿਸ਼ਨਰ ਸਾਹਿਬ ਕਰੇ, ਐਕਸਾਈਜ਼
ਉਹ ਕਰਨਗੇ,
ਬਾ ਉਹ ਕਰਾਓ
ਵਾਲੇ ਕਰਨ,
ਉਹ ਕਰਨਗੇ, ਉਹ
ਬੰਦ, ਤੁਸੀਂ ਲੀਗਲ ਨੋਟਿਸ ਭੇਜੋ
ਸਮਝੇ ਗੱਲ ਨੂੰ? ਹਾਂ,
ਕਰਨਗੇ, ਪਰ ਆਪਾਂ ਕਿਸੇ ਦੇ ਆਣ ਕੇ ਤਾਲਾ ਲਾ ਦਈਏ?
ਅਗਲੇ ਨੂੰ।
ਠੀਕ ਆ ਨਾ?
ਦੇਖੋ, ਆਪਾਂ ਇਹ ਨਹੀਂ ਕਹਿੰਦੇ ਇੱਥੇ ਹੀ ਕਮ ਸੇ ਕਮ ਪਹਿਲਾਂ ਪਤਾ ਕਿੰਨਾ ਪੁਰਾਣਾ ਠੇਕਾ ਰਹਿ ਚੁੱਕਿਆ, ਤੁਹਾਨੂੰ ਪਤਾ?
ਨਹੀਂ
ਬਾਬਾ ਜੀ ਤੇ ਆਤਾ ਰਿਹਾ, ਦਸ ਸਾਲ ਆਤਾ ਰਿਹਾ ਯਾਰ, ਉਦੋਂ ਨੀ ਕਿਸੇ ਨੇ ਬੰਦ ਕਰਾਇਆ।
ਅਸੀਂ ਜਲੰਧਰ ਦੇ ਆ। ਦਸ ਸਾਲ ਹਾਤਾ ਠੇਕਾ ਰਿਹਾ, ਉਦੋਂ ਕਿਉਂ ਨਹੀਂ ਬੰਦ ਕਰਾਇਆ? ਅੱਜ ਇਹਨਾਂ ਨੂੰ ਚੇਤੇ ਆਉਣ ਲੱਗ ਪਿਆ। ਕਿਸੇ ਦੀ ਰੋਜੀ ਰੋਟੀ ਦਾ ਲੱਤ ਮਾਰਨੀ ਕਿੰਨੀ ਕਿਸਾਨ ਆ।
ਬਾਦਸ਼ਾਹ, ਮੈਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਤੁਸੀਂ ਠੇਕਾ ਬੰਦ ਕਰਾਓ, ਜੀ ਸਦਕੇ ਕਰਾਓ। ਮੈਂ ਕਿਸੇ ਮੈਂ ਕਹਿੰਦਾ ਤੁਸੀਂ ਇਹ ਨਾ ਕਰੋ, ਗਲਤ ਕੰਮ ਨਾ ਕਰੋ।
ਨਹੀਂ, ਦੇਖੋ ਮੇਰੀ ਗੱਲ, ਗੁਰੂ ਰਾਮਦਾਸ ਮਹਾਰਾਜ ਨਹੀਂ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ ਆ, ਉਹਨਾਂ ਨੇ ਦੇਖੋ ਕਿਸੇ ਨੇ ਧੱਕੇ ਨਾਲ ਨਹੀਂ ਕਰਾਇਆ, ਉਹਨਾਂ ਨੂੰ ਵੀ ਇਹ ਗੱਲ ਕਹੀ, ਤੁਹਾਨੂੰ ਵੀ ਇਹ ਗੱਲ ਕਹਿੰਦੇ ਵੀ ਆਪਸ ਵਿੱਚ ਲੜ ਬਹਿਸਣ ਦੀ ਲੋੜ ਨਹੀਂ।
ਉਹ ਬਾਬਾ ਜੀ, ਮੇਰੇ ਗੱਲ ਸੁਣ, ਤੋਂ ਤੁਸੀਂ ਤੁਸੀਂ ਪਹਿਲੇ ਆਓ ਬਾਬਾ ਜੀ, ਮੇਰੀ ਬਾਬਾ ਜੀ, ਆਹੀ ਕਿਉਂ ਬੈਸਣਾ,
ਬੈਂਸਨ ਦੀ ਸਾਨੂੰ ਲੋੜ ਹੀ ਨਹੀਂ, ਅਸੀਂ
ਗੱਲ ਹਾਂ,
ਅਸੀਂ ਕਿਉਂ ਬੈਸੀ ਆਪਸ ਵਿੱਚ?
ਕਿਉਂ ਬੈਂਸੀਏ?
ਤੁਸੀਂ ਪਹਿਲੇ ਤੁਸੀਂ ਲੀਗਲ ਨੋਟਿਸ ਦਿਓ ਡੀਸੀ ਸਾਹਿਬ ਨੂੰ, ਭਾਈ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ ਆ, ਉੱਥੇ ਠੇਕਾ ਖੋਲ੍ਹਿਆ, ਅਗਲੇ ਬੰਦ ਕਰਾਉਣ।
ਬਸ ਗੱਲ ਇਹ ਆ। ਹਾਂ, ਇਹ ਬਿਲਕੁਲ ਡੀਸੀ ਡੀ ਸਾਹਿਬ ਨੂੰ ਦਿੱਤਾ, ਉਹਨਾਂ ਨੂੰ ਇਹ ਗੱਲ ਕਹੀ ਭਈ ਦੇਖੋ ਮੇਰੀ ਗੱਲ ਸੁਣੋ ਜੀ,
That's all ਗੱਲ ਹੈ ਨਾ। ਪਰ ਨਿਹੰਗ ਸਿੰਘਾਂ ਦੇ ਚੋਲੇ ਪਾ ਕੇ ਅਸੀਂ ਠੇਕੇ ਤੇ ਜਾਣਾ ਯਾਰ। ਮੰਨ ਲਾ ਗੱਲ ਸ਼ੈਰੀ, ਮੰਨ
ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਆ ਵੀ ਜੋ ਕਰਨਾ ਪ੍ਰਸ਼ਾਸਨ ਨੇ ਕਰਨਾ,
ਲੀਗਲੀ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ।
ਲੀਗਲੀ ਕਾਰਵਾਈ ਕਰੋ।
ਕਿਸੇ ਨੇ ਕਿਸੇ ਨੇ ਜਾ ਕੇ ਧੱਕੇ ਨਾਲ ਕਿਸੇ ਨੇ ਨਹੀਂ ਬੰਦ ਕਰਾਇਆ,
ਹਾਂ ਬਸ ਬਸ,
ਪਤਾ ਗੱਲ ਬਾਬਾ ਜੀ, ਲੀਗਲੀ ਕਾਰਵਾਈ ਹੋ ਸਕਦੀ ਆ।
ਸਮਝੇ ਗੱਲ? ਹਾਂ, ਚਲੋ ਇਹ ਗੱਲ ਆ ਪ੍ਰੇਮ ਪਿਆਰ ਦੇ ਨਾਲ ਬਸ।
ਆਪਾਂ ਜਾ ਕੇ ਆਪਣਾ ਆਪਾਂ ਪਹਿਰਾ ਕਰ ਸਕਦੇ ਆ, ਕੋਈ ਵੀ ਆਪਾਂ ਪ੍ਰਸ਼ਾਸਨ
ਬਿਲਕੁਲ
ਸ਼ਹਿਰੀ ਵੀਰੇ, ਚੌਵੀ ਘੰਟੇ ਦਾ ਡੀਸੀ ਸਾਹਿਬ ਨੇ ਅਲਟੀਮੇਟ ਦਿੱਤਾ ਆ।
ਦੇ ਨਾਲ ਜਾ ਕੇ ਕਰ ਸਕਦੇ ਆ। ਠੀਕ ਹੈ ਜੀ।
ਹਾਂ ਬਸ।
ਹਾਂ, ਇਹ ਗੱਲ ਉਹਨਾਂ ਨੇ ਕਹਿੰਦੇ
ਆਪਾਂ ਆਪਾਂ ਸਿਰਫ ਇਹ ਆ ਵੀ ਸਾਰੇ ਨੂੰ
ਚਲੋ ਹੁਣ ਚਲੋ,
ਵੀ ਚੌਵੀ ਘੰਟੇ ਦੀ ਅਲਟੀਮੇਟਮ ਦਿੱਤਾ।
ਮਾਰਕੀਟ ਨੂੰ ਚੁੱਪ ਕਰਾਉਣ ਲਈ ਇਹ ਕੰਮ ਕਰਾਇਆ ਆਪਾਂ।
ਤੁਸੀਂ ਯਾਰ ਲੀਗਲ ਨੋਟਿਸ ਭੇਜੋ, ਜਿੰਨੀਆਂ ਦੁਕਾਨਾਂ ਸਾਰੀ ਆਂਡੇ ਮਰਜ਼ੀ ਸਭ ਬੰਦ ਕਰਾ ਦਿਓ, ਸਾਨੂੰ ਕੀ ਇਤਰਾਜ਼ ਆ?
ਹਾਂ ਹਾਂ, ਹੋ ਗਿਆ, ਹੋ ਗਿਆ।
ਪਰ ਕਿਸੇ ਨੂੰ ਧੱਕਾ ਨਾ ਕਰੋ ਜਾ ਕੇ, ਧੱਕਾ ਨਹੀਂ ਕਰਨਾ ਆਪਾਂ ਕਿਸੇ ਨਾਲ।
ਨਹੀਂ, ਧੱਕਾ ਧੱਕਾ ਕਿਸੇ ਨੇ ਨਹੀਂ ਕੀਤਾ, ਠੀਕ ਆ। ਮਾਰਕੀਟ ਨੂੰ ਵੀ ਅਸੀਂ ਕਹਿਣ ਡਿਆ ਵੀ ਡੀਸੀ ਸਾਹਿਬ ਨੇ ਆਪਾਂ ਨੂੰ ਚੌਵੀ ਘੰਟੇ ਦਿੱਤੇ ਆ, ਆਪਾਂ ਵੇਟ ਕਰੀਏ।
ਚਲੋ ਬੰਦ ਕਰੋ, ਬਸ ਕਰੋ, ਬਸ ਕਰੋ ਸ਼ੈਰੀ, ਬਸ। ਭਰਾ ਭਰਾ ਤੁਸੀਂ ਆਪਸ ਵਿੱਚ
ਸੋ ਤੁਸੀਂ ਵੀ ਸ਼ਾਂਤ ਰਹੋ, ਆਪਣੇ ਭਰਾ ਆ, ਸਾਰੇ ਸਰਦਾਰ ਭਰਾ ਆ।
ਉਹ ਯਾਰ ਆਪਾਂ
ਚਲੋ ਇੱਧਰ ਬੰਦ ਸਾਈਡ।
ਹਾਂ, ਨਹੀਂ ਨਹੀਂ, ਠੀਕ ਆ।
ਸਾਰੇ ਭਰਾ ਵਾਂ, ਪਰ ਉਹਨਾਂ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ।
ਉਹ ਡਾਕਟਰ ਸਾਹਿਬ, ਇੱਕ ਮਿੰਟ ਮੇਰੀ ਗੱਲ ਸੁਣੋ।
ਇੱਕ ਮਿੰਟ, ਇੱਕ ਮਿੰਟ ਵੀਰ, ਮੇਰੇ ਬੇਨਤੀ ਹੈ, ਬੇਨਤੀ ਹੈ।
ਬਾਬਾ ਜੀ, ਹੋ ਗਈ ਗੱਲ। ਮੈਂ ਤੁਹਾਨੂੰ ਕਿਹਾ ਲੀਗਲ ਨੋਟਿਸ ਵੀ ਬੰਦ ਕਰਾ ਲਓ, ਮੈਨੂੰ ਕੀ ਇਤਰਾਜ਼ ਆ? ਪਰ ਤੁਸੀਂ ਆਹ ਨਾ ਨਾ ਕੰਮ ਕਰੋ, ਆਹ ਕੰਮ ਨਾ ਨਾ ਕਰੋ ਤੁਸੀਂ।
ਸ਼ੈਰੀ ਭਾਜੀ, ਉਹਨਾਂ ਦਾ ਕਹਿਣਾ ਕਿ ਚੌਵੀ ਆਵਰਸ ਜਿਹੜਾ ਕਿ ਉਹਨਾਂ ਨੂੰ ਦਿੱਤੇ ਗਏ ਸੀ ਠੇਕਾ ਬੰਦ।
ਬ੍ਰਦਰ, ਮੇਰੀ ਗੱਲ ਸੁਣੋ, ਠੇਕਾ ਬੰਦ ਕਰਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ। ਜਿੰਨੀਆਂ ਦੁਕਾਨਾਂ ਬੰਦ ਕਰਾ, ਮੈਨੂੰ ਕੀ ਇਤਰਾਜ਼ ਹੈ ਉਹਦੇ ਨਾਲ?
ਬਾਰਾਂ ਵਜੇ ਤੋਂ ਬਾਅਦ ਰਾਤੀ ਖੋਲਣ ਦਾ ਕੀ ਕੰਮ ਹੈ? ਉਹ ਕਿਹੜਾ ਕਰਾਤਾ ਫਿਰ।
ਤੁਸੀਂ ਬੰਦ ਕਰਾ ਦਿਓ, ਮੈਨੂੰ ਕੀ ਇਤਰਾਜ਼ ਹੈ? ਧੱਕੇ ਨਾਲ ਨਾ ਕਰਾਓ, ਬੰਦੇ ਨਾਲ ਲੈ ਕੇ ਜਾਓ।
ਪੁਲਿਸ ਆਪ ਕਰਕੇ ਗਈ ਹੈ ਹੈ ਪੁਲਿਸ ਆਪ ਕਰਕੇ ਗਈ ਹੈ।
ਡਾਕਟਰ ਸਾਹਿਬ, ਇੱਕ ਮਿੰਟ ਮੇਰੀ ਸੁਣੋ।
ਡੀਐਸਪੀ ਸਾਹਿਬ ਆਪ ਕਰਕੇ ਗਏ ਨੇ।
ਉਹ ਡਾਕਟਰ ਸਾਹਿਬ, ਮੇਰੀ ਸੁਣੋ ਗੱਲ, ਮੇਰੇ ਵੱਲੋਂ ਸਾਰੇ ਬੰਦ ਕਰਾ ਦਿਓ।
ਮੈਨੂੰ ਇੱਕ ਕਿਹੜੇ ਤੇ ਕਾਨੂੰਨ ਤਹਿਤ ਵੀ ਇੱਥੇ ਸ਼ਰਾਬ ਚੱਲੇਗੀ?
ਬਾਬਾ ਜੀ, ਬੰਦ ਕਰਾਓ, ਮੈਂ ਤੁਹਾਨੂੰ ਕੀ ਕਹਾਂ?
ਯਾਰ, ਕਮਾਲ ਕਰਦੇ
ਜਾਈਏ ਉੱਥੇ।
ਤੁਸੀਂ ਐਵੇਂ ਯਾਰ ਵਿੱਚ ਮਤਲਬ ਬਿਨਾਂ ਲੋੜ ਤੋਂ ਉਹਦੀ ਗੱਲ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ।
ਕੋਈ ਮਦਦ ਨਹੀਂ ਕਰਦਾ, ਕਿਸੇ ਦੀ ਕੋਈ ਮਦਦ ਨਹੀਂ ਕਰਦਾ। ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ।
ਕਿਹੜਾ ਲੀਗਲ? ਸਾਰਿਆਂ ਕੋਲ ਹੋਇਆ, ਸਾਰੇ ਅਫਸਰਾਂ ਕੋਲ ਹੋਇਆ, ਸਭ ਕੋਲ ਹੋਇਆ। ਨਹੀਂ, ਮੈਨੂੰ ਇੱਕ ਗੱਲ ਦੱਸੋ, ਜਦੋਂ ਨਾ ਸੁਣਵਾਈ ਹੋਵੇ ਕੀ ਕਰੀਦਾ ਫਿਰ?
ਮੇਰੀ ਗੱਲ ਸੁਣੋ।
ਜਦੋਂ ਸੁਣਵਾਈ ਨਾ ਹੋਵੇ ਕੀ ਕਰੀਦਾ?
ਡਾਕਟਰ ਸਾਹਿਬ ਤੇ ਬੋਲੀ ਜਾਓ ਫਿਰ।
ਬੋਲੀ ਜਾਓ ਤਾਂ ਕੀ ਕਾਹਦਾ ਕਮਰਸ਼ੀਅਲ?
ਤੁਸੀਂ ਕਮਰਸ਼ੀਅਲ ਏਰੀਆ ਵਾ ਨਾ।
ਜਦੋਂ ਰਾਮਦਾਸ ਮਾਰਕੀਟ ਦਾ ਨਾਂ ਹੈ।
ਦਸ ਸਾਲ ਇੱਥੇ ਲਿਆ।
ਉਹ ਰਿਹਾ ਤਾਂ ਪਰਲੇ ਪਾਸੇ ਸੀ ਨਾ, ਉਹ ਤਾਂ ਨਾਲ
ਸਾਹਮਣੇ ਦਾ
ਯਾਰ
ਉਹ ਲੈ ਕੇ ਜਾ ਕੇ
ਜੇ ਫੀਮ ਵੇਚਦਾ ਤਾਂ ਇੱਥੇ ਚਿੱਟਾ ਵੀ ਕਾਨੂੰਨ ਮਿਲ ਗਿਆ ਤਾਂ ਨਾ ਰੋਕੋ ਜਾ ਕੇ।
ਓਏ ਗੱਲ ਸੁਣੋ ਯਾਰ, ਲੜੋ
ਫਿਰ ਉਹੀ ਗੱਲ, ਫਿਰ ਤੁਸੀਂ ਇੱਧਰ ਹੋ ਜਾਓ।
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ। ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਹੈ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ?
ਕਿਹੜਾ ਬੰਦਾ ਕਹਿ ਰਿਹਾ ਜੀ?
ਸ਼ਹਿਰੀ ਜੱਟਾ ਕਹਿ ਰਿਹਾ। ਉਹਨੂੰ ਕੀ ਅਧਿਕਾਰ ਹੈਗਾ ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ? ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਨੇ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਾਫ਼ ਸਮਝ ਆਉਂਦਾ ਹੈ, ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ ਹੈ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਇਹ ਸਾਰਾ ਕੁਝ ਕਰ ਰਹੇ ਆ। ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ।
ਠੇਕੇ ਵਾਲਿਆਂ ਨਾਲ ਗੱਲ ਹੋਈ ਤੁਹਾਡੀ, ਉਹ ਬੰਦ ਕਰਨ ਨੂੰ ਰਾਜੀ ਨੇ?
ਉਹ ਰਾਜੀ ਹੋਣ ਨਾ ਹੋਣ, ਮੇਰਾ ਮੰਨ ਕੇ ਚੱਲੋ ਕੋਈ ਕਾਰੋਬਾਰ ਹੈ, ਮੈਂ ਉਹਨੂੰ ਬੰਦ ਕਰਨ ਦੇ ਲਈ ਆਪਣਾ ਐਫਰਟ ਤੇ ਲਾਉਂਗਾ ਨਾ ਕਿ ਮੇਰਾ ਬੰਦ ਨਾ ਹੋਵੇ ਕੰਮ। ਗੱਲ ਹੈਗੀ ਆ ਕਿ ਸਰਕਾਰ ਦੀ ਬਣਦੀ ਡਿਊਟੀ ਹੈ, ਸਰਕਾਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਵੇ, ਉਹਨਾਂ ਨੂੰ ਕੋਈ ਚੰਗੀ ਜਗ੍ਹਾ ਦੇਵੇ।
ਕਹਿੰਦਾ ਚਿੱਟਾ ਵਿਕਦਾ ਇੱਥੇ, ਉਹਨੂੰ ਪੁੱਛੋ ਕਿੱਥੇ ਵਿਕਦਾ, ਚੱਕੋ ਬੰਦਾ, ਪੁੱਛੋ। ਉਹਨੇ ਬੋਲਿਆ।
ਕੀ ਹੋਇਆ? ਕਿਸਨੇ ਬੋਲਿਆ ਜੀ?
ਉੱਥੇ ਉਹ ਸ਼ਹਿਰੀ ਦੇ ਮੁੰਡੇ ਆਏ ਨੇ।
ਉਹ ਦੱਸੇ, ਭਗਵੰਤ ਮਾਨ ਨੇ ਕਿਹਾ ਸਾਨੂੰ ਜਾਣਕਾਰੀ ਦਿਓ, ਤੁਹਾਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਦੱਸਣਾ ਚਾਹੀਦਾ ਉਹਨੂੰ ਕਿੱਥੇ ਵਿਕਦਾ ਚਿੱਟਾ। ਫਿਰ ਉਹ ਬੰਦਾ ਉੱਚੀ ਬੋਲਿਆ ਚਿੱਟਾ ਵਿਕਦਾ ਇੱਥੇ। ਭਾਜੀ ਖੜੇ ਨੇ ਸਾਡੇ ਐਸਐਚਓ ਸਾਹਿਬ, ਉਹ ਉਹਨੂੰ ਉਹਨੂੰ ਚੱਕ ਨੂੰ ਪੁੱਛਣ ਕਿੱਥੇ ਵਿਕਦਾ ਚਿੱਟਾ, ਜਾ ਕੇ ਮਾਰਨ ਛਾਪਾ ਹੁਣੇ ਹੀ। ਉਹ ਬੰਦਾ ਉੱਥੇ ਕਹਿ ਰਿਹਾ ਸੀ ਉੱਚੀ ਉੱਚੀ।